ਸਤਿਨਾਮ ਸ੍ਰੀ Waheguru ਸਾਹਿਬ ਜੀਓ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਰਸਨਾ ਨੂੰ ਪਵਿੱਤਰ ਕਰੋ, ਸਾਰੇ ਆਖੋ ਜੀ ਸਤਿਨਾਮ ਸ਼੍ਰੀ Waheguru. ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਦੇ ਪਵਿੱਤਰ ਉਚਾਰਨ ਕੀਤੇ ਹੋਏ ਬਚਨ ਬਾਰਹ ਮਾਹ ਦੇ ਅੰਦਰ ਭਾਦੋਂ ਦੇ ਮਹੀਨੇ ਵਿੱਚ ਗੁਰੂ ਸਾਹਿਬ ਜੀ ਨੇ ਜੋ ਉਪਦੇਸ਼ ਦ੍ਰਿੜ ਕਰਵਾਏ ਹਨ, ਇਸ ਪਵਿੱਤਰ ਬਚਨ ਦਾ ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਮਨੁੱਖ ਭਾਦੋਂ ਦੇ ਮਹੀਨੇ ਦੇ ਵਿੱਚ ਘੁਟਣ ਮਹਿਸੂਸ ਕਰਦਾ ਹੈ। ਸਾਹਿਬ ਕਹਿੰਦੇ ਨੇ, ਜਿਸ ਤਰ੍ਹਾਂ ਹੀ ਜਿਹੜੇ ਮਨੁੱਖ ਪਰਮਾਤਮਾ ਦੇ ਚਰਨਾਂ ਨਾਲੋਂ ਟੁੱਟ ਕੇ ਦੂਜੇ ਕੰਮਾਂ ਵਿੱਚ ਪੈ ਗਏ ਨੇ, ਉਹਨਾਂ ਦੇ ਅੰਦਰ ਕਦੀ ਟਿਕਾਅ ਪੈਦਾ ਨਹੀਂ ਹੋਇਆ ਕਰਦਾ।
ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੈਂ ਹੀ ਸਭ ਕੁਛ ਹਾਂ, ਪਰ ਅੱਜ ਸਮਝ ਪੈ ਗਈ ਹੈ ਮੇਰੇ ਕਿ ਹੇ ਮੇਰੇ ਮਾਲਕ, ਮੈਂ ਭਰਮ ਭੁਲੇਖੇ ਵਿੱਚ ਭਟਕ ਰਿਹਾ। ਜਿੰਨੀ ਦੇਰ ਤੱਕ ਮੇਰੇ ਅੰਦਰ ਮੈਂ ਦੀ ਹਉਮੈ ਖਤਮ ਨਹੀਂ ਹੁੰਦੀ, ਓਨੀ ਦੇਰ ਤੱਕ ਮਨ ਤੇ ਤੇਰੇ ਨਾਲ ਜੁੜਨਾ ਨਹੀਂ। ਜਦੋਂ ਹਵਾ ਬਹੁਤ ਤੇਜ਼ ਚੱਲੇ ਨਾ, ਤਾਂ ਕੁਦਰਤੀ ਤੌਰ 'ਤੇ ਸਮੁੰਦਰ ਦਾ ਪਾਣੀ ਉਛਾਲੇ ਖਾਂਦਾ ਹੈ। ਉਛਾਲੇ ਖਾ ਕੇ ਲਹਿਰਾਂ ਦਾ ਰੂਪ ਧਾਰਨ ਕਰ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਜੇ ਭੁਲੇਖੇ ਵਿੱਚ ਪੈ ਕੇ ਕੋਈ ਇਹ ਕਹਿ ਦੇਵੇ ਕਿ ਸਮੁੰਦਰ ਦਾ ਪਾਣੀ ਕੋਈ ਹੋਰ ਹੈ, ਉੱਠੀਆਂ ਹੋਈਆਂ ਲਹਿਰਾਂ ਕੁਝ ਹੋਰ ਹਨ, ਤਾਂ ਲਹਿਰ ਨੂੰ ਸਮੁੰਦਰ ਤੋਂ ਵੱਖ ਸਮਝ ਲੈਣਾ ਇੱਕ ਭਰਮ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਹੇ ਪ੍ਰਭੂ, ਅਸੀਂ ਭੁਲੇਖੇ ਵਿੱਚ ਫਸ ਗਏ ਹਾਂ। ਤੇਰੇ ਬਣਾਏ ਹੋਏ ਜੀਵ ਇਸ ਤਰ੍ਹਾਂ ਦੇ ਹਨ ਜਿਵੇਂ ਸਮੁੰਦਰ ਵਿੱਚੋਂ ਉੱਠੀਆਂ ਹੋਈਆਂ ਲਹਿਰਾਂ। ਅਸੀਂ ਭੁਲੇਖੇ ਵਿੱਚ ਕਹਿ ਦਿੱਤਾ ਕਿ ਪਰਮਾਤਮਾ ਹੋਰ ਹੈ ਤੇ ਸੰਸਾਰ ਹੋਰ ਹੈ। ਇਸੇ ਭਰਮ ਵਿੱਚ ਮਾਲਕ ਤੈਨੂੰ ਕੋਈ ਸਮਝ ਨਾ ਸਕਿਆ, ਪਰ ਜਦੋਂ ਉਹ ਲਹਿਰਾਂ ਸ਼ਾਂਤ ਹੋਈਆਂ ਤਾਂ ਕੇਵਲ ਸਮੁੰਦਰ ਰਹਿ ਗਿਆ ਅਤੇ ਅੰਦਰ ਦੀ ਭਟਕਣਾ ਮੁੱਕ ਗਈ। ਬਾਦਸ਼ਾਹ ਰਾਤ ਆਪਣੇ ਸਿੰਘਾਸਣ ਉੱਤੇ ਸੁੱਤਾ ਹੈ। ਨੀਂਦ ਆਈ ਅਤੇ ਸੁਪਨੇ ਵਿੱਚ ਉਹ ਦੇਖਦਾ ਹੈ ਕਿ ਉਹ ਭਿਖਾਰੀ ਬਣ ਗਿਆ। ਲੋਕਾਂ ਦੇ ਦਰ ਤੋਂ ਮੰਗ ਮੰਗ ਕੇ ਉਹ ਖਾਂਦਾ ਪਿਆ ਹੈ। ਜਦੋਂ ਸੁਪਨਾ ਟੁੱਟਿਆ ਅਤੇ ਅੱਖ ਖੁੱਲ੍ਹੀ ਤਾਂ ਸਮਝ ਪੈ ਗਈ ਕਿ ਮੈਂ ਰਾਜ ਭਾਗ ਦੇ ਹੁੰਦਿਆਂ ਵੀ ਭਿਖਾਰੀ ਬਣ ਗਿਆ। ਸਾਹਿਬ ਕਹਿੰਦੇ ਹਨ ਕਿ ਇਹੋ ਜਿਹਾ ਭਰਮ ਸਾਨੂੰ ਵੀ ਹੈ। ਅਸੀਂ ਆਤਮਿਕ ਤੌਰ 'ਤੇ ਸ਼ਹਿਜ਼ਾਦੇ ਹਾਂ। ਮੇਰੇ ਮਾਲਕ ਨੇ, ਨਿਰੰਕਾਰ ਨੇ ਕਿਰਪਾ ਕਰਕੇ ਆਪਣੇ ਪੁੱਤਰ ਸਾਨੂੰ ਬਣਾਇਆ ਹੈ, ਪਰ ਮਾਇਆ ਦਾ ਸੁਪਨਾ ਇਹੋ ਜਿਹਾ ਲੈ ਲਿਆ ਕਿ ਰੂਹਾਨੀਅਤ ਦਾ ਰਾਜ ਭਾਗ ਗੁਰੂ ਵੱਲੋਂ ਦਿੱਤਾ ਹੋਣ ਦੇ ਬਾਵਜੂਦ ਵੀ ਅਸੀਂ ਭਿਖਾਰੀ ਬਣ ਕੇ ਦਰ ਦਰ 'ਤੇ ਮੰਗਣ ਲੱਗ ਪਏ ਹਾਂ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਭਾਦੋਂ ਦਾ ਮਹੀਨਾ ਹੀ ਦੁਬਿਧਾ ਵਾਲਾ ਆ ਗਿਆ ਹੈ। ਕਿਉਂ ਦੁਬਿਧਾ ਵਾਲਾ ਕਿਹਾ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ? ਅਸੀਂ ਤਪਦੇ ਆਏ ਹਾਂ। ਸਾਵਣ ਵਿੱਚ ਤਾਂ ਮੀਂਹ ਪੈਂਦਾ ਹੈ, ਇੱਕ ਘੜੀ ਬਾਅਦ ਬੱਦਲ ਚਲਾ ਜਾਂਦਾ ਹੈ। ਸੂਰਜ ਦੀ ਤਪਸ਼ ਜਦੋਂ ਆਸਮਾਨ 'ਤੇ ਆਉਂਦੀ ਹੈ ਤਾਂ ਜਿਹੜਾ ਸਰੀਰ ਪਹਿਲਾਂ ਬੱਦਲ ਵਿੱਚ ਸੁੱਖ ਮਹਿਸੂਸ ਕਰਦਾ ਸੀ, ਫਿਰ ਇੱਕਦਮ ਗਰਮੀ ਪੈਣ ਨਾਲ ਉਸ ਨੂੰ ਹੁਮਸ ਪ੍ਰਤੀਤ ਹੋਣ ਲੱਗ ਜਾਂਦੀ ਹੈ। ਭਾਦੋਂ ਹੈ ਹੀ ਦੁਬਿਧਾ ਵਾਲਾ, ਕਦੇ ਹੁਮਸ ਲੱਗੇਗੀ, ਕਦੇ ਘਬਰਾਹਟ ਹੋਏਗੀ। ਜੇ ਭਾਦੋਂ ਦੇ ਮਹੀਨੇ ਵਿੱਚ ਮੌਸਮ ਘਬਰਾਹਟ ਵਾਲਾ ਹੈ ਤਾਂ ਜਿਹੜੇ ਸਾਈਂ ਨੂੰ ਛੱਡ ਕੇ ਦੁਬਿਧਾ ਵਿੱਚ ਪੈ ਗਏ ਨੇ, ਉਹਨਾਂ ਦੇ ਅੰਦਰ ਨੂੰ ਉਹਨਾਂ ਦੇ ਅੰਦਰ ਨੂੰ ਦੇਖੀਂ, ਉਹਨਾਂ ਦੇ ਅੰਦਰ ਦੀ ਘਬਰਾਹਟ ਹੈ। ਗੁਰੂ ਅਰਜਨ ਸਾਹਿਬ ਫਰਮਾਉਂਦੇ ਹਨ, ਭਾਦੋਏ ਭਰਮ ਭੁਲਾਣੀਆਂ, ਭਾਦੋਂ ਦੇ ਮਹੀਨੇ ਵਿੱਚ ਭਰਮ ਵਿੱਚ ਪੈ ਗਏ ਹਾਂ। ਹਜ਼ੂਰ ਕਹਿਣ ਲੱਗੇ, ਰੱਬ ਮਿਹਰ ਕਰੇ ਤੇ ਮਨੁੱਖ ਭਰਮ ਤੋਂ ਤੇ ਮਨੁੱਖ ਭਰਮ ਤੋਂ ਭੁਲੇਖੇ ਤੋਂ ਬਚ ਜਾਇਆ ਕਰਦੇ ਨੇ, ਜਾਂ ਕਹਿ ਲਓ ਬਚਿਆ ਜਾ ਸਕਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਇੱਕ ਮਿੱਥ ਹੈ ਹਿੰਦੁਸਤਾਨ ਵਿੱਚ ਵੀ ਕਿ ਹਿੰਦੁਸਤਾਨ ਵਿੱਚ ਇੱਕ ਹਰੀ ਚੰਦ ਰਾਜੇ ਦੀ ਨਗਰੀ ਅਸਮਾਨ ਵਿੱਚ ਹੈ। ਕਈ ਵਾਰੀ ਜਦੋਂ ਬੱਦਲ ਅਸਮਾਨ ਵਿੱਚ ਉੱਡਦਾ ਹੈ ਤਾਂ ਉਸ ਬੱਦਲ ਵੱਲ ਦੇਖੀਏ ਤਾਂ ਇੰਜ ਭੁਲੇਖਾ ਪੈਂਦਾ ਹੈ ਜਿਵੇਂ ਸੋਹਣੇ ਘਰ ਬਣੇ ਹੋਣ। ਭਾਈ ਗੁਰਦਾਸ ਜੀ ਫਿਰ ਅੱਗੇ ਕਹਿੰਦੇ ਨੇ ਕਿ ਕੀ ਅੱਜ ਤੱਕ ਉਸ ਘਰ ਵਿੱਚ ਕਿਸੇ ਨੇ ਵਸੇਬਾ ਕੀਤਾ ਹੈ? ਕੇਵਲ ਅੱਖਾਂ ਨੂੰ ਪ੍ਰਤੀਤ ਹੁੰਦਾ ਪਿਆ ਹੈ ਕਿ ਉਹ ਘਰ ਹੈ, ਪਰ ਅਸਲੀਅਤ ਅਸਲੀਅਤ ਵਿੱਚ ਉਹ ਭਰਮ ਹੈ। ਬੱਦਲ ਵਿੱਚ ਕੋਈ ਘਰ ਨਹੀਂ ਹੈ। ਉਹਨਾਂ ਦੂਸਰੀ ਉਦਾਹਰਣ ਦਿੱਤੀ, ਕਹਿਣ ਲੱਗੇ ਜਦੋਂ ਗਰਮੀ ਹੁੰਦੀ ਹੈ ਤਾਂ ਮਾਰੂਥਲ ਵਿੱਚ ਰੇਤ ਚਮਕਦੀ ਹੈ। ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਇਹ ਰੇਤ ਨਹੀਂ, ਪਾਣੀ ਦੀ ਇੱਕ ਝੀਲ ਹੈ। ਚਮਕਦੀ ਹੋਈ ਰੇਤ ਪਾਣੀ ਲੱਗਦੀ ਹੈ। ਸ੍ਰੀ GuruGranthSahib ਫਰਮਾਉਂਦੇ ਨੇ ਕਿ ਜਿਸ ਨੂੰ ਅਸੀਂ ਸਭ ਤੋਂ ਉੱਚੀ ਸੁੰਦਰਤਾ ਨਾਲ ਤੁਲਨਾ ਦਿੰਦੇ ਹਾਂ, ਕਿ ਇਸ ਦੀਆਂ ਅੱਖਾਂ ਮਿਰਗ ਵਰਗੀਆਂ ਹਨ, ਪਰ ਜਿੰਨਾ ਮਿਰਗ ਭਰਮ ਵਿੱਚ ਪੈਂਦਾ ਹੈ, ਸ਼ਾਇਦ ਹੀ ਇੰਨਾ ਕੋਈ ਭਰਮ ਵਿੱਚ ਪੈਂਦਾ ਹੋਵੇ। ਮਿਰਗ ਨੂੰ ਪਿਆਸ ਲੱਗਦੀ ਹੈ, ਪਾਣੀ ਦੀ ਬੂੰਦ ਦੀ ਖਾਤਰ ਉਹ ਚਮਕਦੀ ਰੇਤ ਨੂੰ ਦੇਖਦਾ ਹੈ ਤੇ ਪ੍ਰਤੀਤ ਹੁੰਦਾ ਹੈ ਜਿਵੇਂ ਪਾਣੀ ਦਾ ਇੱਕ ਦਰਿਆ ਹੈ। ਸਾਹਿਬ ਕਹਿੰਦੇ ਹਨ ਕਿ ਜਿਹੜੇ ਭਰਮ ਵਿੱਚ ਪੈ ਗਿਆ ਹੈ, ਤੇਰੀਆਂ ਅੱਖਾਂ ਨੂੰ ਭੁਲੇਖਾ ਪੈ ਗਿਆ ਹੈ। ਹਕੀਕਤ ਇਹ ਹੈ ਕਿ ਜਿਸ ਨੂੰ ਤੂੰ ਪਾਣੀ ਸਮਝਦਾ ਹੈ, ਉਹ ਚਮਕਦੀ ਰੇਤ ਹੈ ਤੇ ਉਸ ਵਿੱਚੋਂ ਤੇ ਉਸ ਵਿੱਚੋਂ ਨਿਕਲਦੀ ਅੱਗ ਹੈ। ਅੱਗ ਨੂੰ ਪਾਣੀ ਸਮਝਣ ਵਾਲਿਆ, ਚੇਤੇ ਰੱਖੀਂ, ਇਹ ਪਾਣੀ ਨਹੀਂ, ਇਸ ਅੱਗ ਨੇ ਤੈਨੂੰ ਮੌਤ ਵੱਲ ਲੈ ਜਾਣਾ ਹੈ। ਤੀਸਰੀ ਉਦਾਹਰਣ ਭਾਈ ਸਾਹਿਬ ਨੇ ਦਿੱਤੀ। ਕਹਿੰਦੇ ਹਨ, ਰਾਤ ਸੁਪਨੇ ਵਿੱਚ ਸੁੱਤੇ ਹਾਂ, ਜੇ ਰਾਜ ਭਾਗ ਮਿਲ ਗਿਆ ਹੈ ਤਾਂ ਰਾਤ ਨੂੰ ਹਕੂਮਤ ਕੀਤੀ ਹੈ, ਤੇ ਸਵੇਰੇ ਕਿਸੇ ਦੇ ਘਰ ਵਿੱਚ ਨੌਕਰੀ ਕਰਦਾ ਹੋਵੇ ਤਾਂ ਰਾਤ ਦੇ ਸੁਪਨੇ ਤੇ ਯਕੀਨ ਕਰਕੇ ਸਵੇਰੇ ਕੰਮ ਕਰਨਾ ਨਾ ਛੱਡ ਦੇਵੀਂ। ਸੁਪਨੇ ਵਿੱਚ ਇਹ ਕੇਵਲ ਇੱਕ ਭਰਮ ਹੈ ਕਿ ਮੈਂ ਬਾਦਸ਼ਾਹ ਹਾਂ, ਪਰ ਜਦੋਂ ਅੱਖ ਖੁੱਲ੍ਹੇਗੀ ਤਾਂ ਤੈਨੂੰ ਉਹ ਮਜ਼ਦੂਰੀ ਕਰਨੀ ਪਵੇਗੀ ਜਿਹੜੀ ਤੂੰ ਕੱਲ੍ਹ ਕਰਦਾ ਸੀ। ਸੁਪਨਾ ਇੱਕ ਭਰਮ ਹੈ। ਚੌਥੀ ਉਦਾਹਰਣ ਭਾਈ ਸਾਹਿਬ ਨੇ ਇਉਂ ਦਿੱਤੀ ਹੈ ਕਿ ਰੁੱਖ ਦੀ ਇੱਕ ਛਾਂ ਥੱਲੇ ਬੈਠੇ ਹਾਂ, ਕਹਿੰਦੇ ਨੇ ਇਸ ਛਾਂ ਤੇ ਯਕੀਨ ਨਾ ਕਰ ਲਵੀਂ ਕਿ ਮੈਂ ਇੱਥੇ ਬੈਠਾ ਹਾਂ ਤੇ ਇਸ ਛਾਂ ਨੇ ਮੇਰੇ ਸਿਰ ਤੋਂ ਕਦੀ ਹਿੱਲਣਾ ਹੀ ਨਹੀਂ। ਭੁਲੇਖੇ ਵਿੱਚ ਪੈ ਜਾਵਾਂਗੇ। ਜਿਉਂ-ਜਿਉਂ ਸੂਰਜ ਨੇ ਢਲਣਾ ਹੈ, ਤਿਉਂ-ਤਿਉਂ ਛਾਂ ਨੇ ਤੈਨੂੰ ਛੱਡ ਕੇ ਚਲੇ ਜਾਣਾ ਹੈ। ਛਾਂ ਇੱਕ ਥਾਂ ਤੇ ਕਦੇ ਨਹੀਂ ਖਲੋਂਦੀ। ਇਸ ਉੱਤੇ ਯਕੀਨ ਕਰਨਾ ਇੱਕ ਭਰਮ ਹੈ। ਭਾਈ ਸਾਹਿਬ ਨੇ ਇੱਕ ਪੰਜਵੀਂ ਉਦਾਹਰਣ ਦਿੱਤੀ। ਕਹਿਣ ਲੱਗੇ ਕਿ ਅਸੀਂ ਪਿੰਡਾਂ ਥਾਵਾਂ ਤੇ ਦੇਖਦੇ ਆਏ ਸਾਂ ਕਿ ਮਦਾਰੀ ਨੇ ਖੇਡ ਖੇਡਣੀ, ਉਸਨੇ ਬੰਸਰੀ ਤੇ ਡਮਰੂ ਵਜਾਉਣਾ। ਬਾਜੀਗਰ ਨੇ ਦੇਖਦਿਆਂ ਦੇਖਦਿਆਂ ਕੀਮਤੀ ਵਸਤਰ, ਕੀਮਤੀ ਭਾਂਡੇ, ਇੱਥੋਂ ਤੱਕ ਕਿ ਉਹ ਰੁਪਈਆਂ ਨੂੰ ਵੀ ਆਪਣੇ ਇਲਮ ਦੇ ਨਾਲ ਗਾਇਬ ਕਰ ਦਿੰਦਾ। ਗਾਇਬ ਕਰਕੇ ਲੋਕਾਂ ਨੂੰ ਭੁਲੇਖੇ ਵਿੱਚ ਪਾ ਦੇਣਾ। ਜਦੋਂ ਖੇਡ ਖਤਮ ਹੋਣੀ ਤਾਂ ਉਦੋਂ ਕਹਿਣਾ ਕਿ ਜਿਸ ਜਿਸ ਨੇ ਖੇਡ ਦੇਖੀ ਹੈ ਤਾਂ ਕਿਰਪਾ ਕਰਿਆ ਜੇ, ਮੈਂ ਬੱਚਿਆਂ ਦੀ ਰੋਟੀ ਦਾ ਪ੍ਰਬੰਧ ਕਰਨਾ ਹੈ, ਮੈਨੂੰ ਟਕਾ ਟਕਾ ਦੇ ਕੇ ਜਾਣਾ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜੇ ਪੁੱਛੀਏ ਕਿ ਸੱਜਣਾ, ਕੁਝ ਸਮਾਂ ਪਹਿਲਾਂ ਤੂੰ ਇੰਨਾ ਕੀਮਤੀ ਸਮਾਨ ਲੋਕਾਂ ਨੂੰ ਕੱਢ ਕੇ ਦਿਖਾਇਆ ਤੇ ਇੱਕ ਘੜੀ ਬਾਅਦ ਝੋਲੀ ਅੱਡ ਕੇ ਭਿਖਾਰੀ ਬਣ ਗਿਆ ਸੈਂ।
ਕਹਿਣ ਲੱਗਾ, ਤੇਰੀਆਂ ਅੱਖਾਂ ਨੂੰ ਬਸ ਭੁਲੇਖਾ ਪਾਇਆ ਹੈ, ਪਰ ਜੋ ਕੁਝ ਦਿਸਦਾ ਹੈ ਉਹ ਅਸਲੀਅਤ ਨਹੀਂ। ਸਾਹਿਬ ਕਹਿੰਦੇ ਹਨ, ਭਾਦੋਂ ਦੇ ਮਹੀਨੇ ਵਿੱਚ ਇਹੀ ਤਾਂ ਭਰਮ ਪੈ ਗਿਆ ਹੈ। ਬੱਦਲਾਂ ਨੂੰ ਘਰ ਸਮਝੀ ਬੈਠਾ, ਚਮਕਦੀ ਰੇਤ ਨੂੰ ਪਾਣੀ ਸਮਝ ਬੈਠੇ ਹਾਂ, ਸੁਪਨੇ ਨੂੰ ਸੱਚ ਸਮਝ ਬੈਠੇ ਹਾਂ। ਨਾਮ ਨੂੰ ਤਿਆਗ ਕੇ ਪਦਾਰਥਾਂ ਉੱਤੇ ਯਕੀਨ ਕਰ ਲੈਣਾ ਕਿ ਇਹ ਮੇਰੇ ਨਾਲ ਨਿਭਣ ਵਾਲੇ ਹਨ। ਸਾਹਿਬ ਕਹਿੰਦੇ ਹਨ ਕਿ ਇਹ ਦੂਜੇ ਨਾਲ ਹੇਤ ਹੈ। ਜਿਹੜਾ ਦੁਬਿਧਾ ਵਿੱਚ ਪੈ ਜਾਵੇ ਪਿਆਰਿਓ, ਕੀ ਉਸ ਨੂੰ ਕਦੇ ਮੰਜ਼ਿਲ ਮਿਲ ਸਕਦੀ ਹੈ? ਭਾਈ ਸਾਹਿਬ ਜੀ ਨੂੰ ਕਿਸੇ ਨੇ ਪੁੱਛਿਆ ਕਿ ਦੂਜਾ ਹੇਤ ਹੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਕਿ ਜਦੋਂ ਤੂੰ ਚਿਹਰਾ ਦੇਖਦਾ ਹੈ ਅਤੇ ਸੀਸਾ ਠੀਕ ਤੇਰੇ ਸਾਹਮਣੇ ਹੋਵੇ, ਇੱਕ ਸੀਸੇ ਵਿੱਚ ਦੇਖੇਗਾ ਤਾਂ ਕੇਵਲ ਤੇਰਾ ਇੱਕ ਚਿਹਰਾ ਹੀ ਨਜ਼ਰ ਆਵੇਗਾ। ਜੇ ਤੂੰ ਸੀਸੇ ਅੱਗੇ ਇੱਕ ਸੀਸਾ ਹੋਰ ਰੱਖ ਦੇਵੇ ਤੇ ਪਿੱਛੇ ਰੱਖ ਕੇ ਵੇਖਣ ਲੱਗ ਪਵੇਂ ਤਾਂ ਸਰੀਰ ਇੱਕ ਹੀ ਹੈ, ਪਰ ਇੱਕ ਚਿਹਰੇ ਦੇ ਕਈ ਹੋਰ ਚਿਹਰੇ ਨਜ਼ਰ ਆਉਣਗੇ। ਕਹਿਣ ਲੱਗੇ ਕਿ ਜੇ ਕਿਸੇ ਇੱਕ ਦਾ ਹੋ ਜਾਵੇਂਗਾ ਤਾਂ ਮਨ ਇਕਾਗਰਤਾ ਵਿੱਚ ਆ ਜਾਵੇਗਾ, ਜੇ ਕਿਸੇ ਦੁਬਿਧਾ ਵਿੱਚ ਪੈ ਗਿਆ ਤਾਂ ਪਤਾ ਨਹੀਂ ਇੱਕ ਹੀ ਮਨ ਕਿੰਨੇ ਫੁਰਨੇ ਤੈਨੂੰ ਸੁਆਹ ਕਰ ਦੇਣਗੇ। ਇੱਕ ਬੇੜੀ ਤੇ ਚੜ੍ਹੇਗਾ ਤਾਂ ਕਿਨਾਰਾ ਮਿਲ ਜਾਵੇਗਾ। ਜੇ ਖੱਬਾ ਪੈਰ ਇੱਕ ਬੇੜੀ ਤੇ ਸੱਜਾ ਪੈਰ ਇੱਕ ਬੇੜੀ ਤੇ ਰੱਖੇਗਾ, ਫਿਰ ਸੱਜਣਾ ਤੈਨੂੰ ਮੰਜ਼ਿਲ ਕਦੇ ਨਹੀਂ ਮਿਲਣੀ, ਫਿਰ ਤੂੰ ਡੁੱਬੇਗਾ ਹੀ ਡੁੱਬੇਗਾ। ਮਨੁੱਖ ਕਿੱਥੇ ਫਸ ਗਿਆ ਹੈ? ਕਿਤੇ ਚਿੱਕੜ ਵਿੱਚ ਡਿੱਗ ਗਿਆ, ਆਵਾਜ਼ ਦੇ ਕੇ ਕਿਸੇ ਨੂੰ ਕਹੇ ਕਿ ਮੇਰਾ ਹੱਥ ਪਕੜ ਕੇ ਕੱਢ ਦਿਓ। ਹੁਣ ਇੱਕ ਤਾਂ ਸੱਜਿਓਂ ਬਾਹਾਂ ਪਕੜ ਕੇ ਖਿੱਚੇਗਾ, ਦੂਸਰਾ ਖੱਬੀ ਬਾਂਹ ਪਕੜ ਕੇ ਖਿੱਚੇਗਾ। ਤਾਂ ਕਹਿਣ ਲੱਗੇ ਕਿ ਇਸ ਤਰ੍ਹਾਂ ਡੁੱਬੇ ਹੋਏ ਨਿਕਲਦੇ ਨਹੀਂ। ਚਿੱਕੜ ਵਿੱਚੋਂ ਨਿਕਲਣਾ ਹੈ ਤਾਂ ਬਾਂਹ ਸਿਰਫ ਇੱਕ ਨੂੰ ਹੀ ਪਕੜਾਉਣੀ ਪਵੇਗੀ। ਉਹ ਤਾਂ ਤੈਨੂੰ ਫੜ ਕੇ ਜ਼ਰੂਰ ਖਿੱਚੇਗਾ। ਜੇ ਖੱਬੇ ਸੱਜੇ ਖੱਬੇ ਬਾਹਾਂ ਪਕੜਾ ਲਈਆਂ ਤਾਂ ਸੱਜਣਾ ਹੱਥ ਟੁੱਟ ਜਾਣਗੇ, ਪਰ ਉਸ ਚਿੱਕੜ ਵਿੱਚੋਂ ਨਿਕਲੇਗਾ ਨਹੀਂ। ਇੱਕ ਸਾਈਂ ਨੂੰ ਛੱਡ ਕੇ ਦੂਸਰੇ ਸਾਈਂ ਨਾਲ ਮਿਲਣ ਵਾਲੇ ਦੀ ਮੰਜ਼ਿਲ ਕਿਤੇ ਨਹੀਂ ਹੋਇਆ ਕਰਦੀ। ਪਿਆਰਿਆ, ਹੁਣ ਬੰਦਾ ਕੁਰਸਤੇ ਤੇ ਪੈ ਗਿਆ ਹੈ, ਜਾਣਾ ਟਿਕਾਣੇ ਤੇ ਹੈ, ਪਰ ਕੁਰਸਤਾ ਆ ਗਿਆ। ਜਦੋਂ ਅਸੀਂ ਸਫ਼ਰ ਕਰਦੇ ਹਾਂ ਤਾਂ ਕੁਰਸਤੇ ਤੋਂ ਮੁੜਦਿਆਂ ਸਿਰਫ ਇੱਕ ਮਿੰਟ ਲੱਗਦਾ ਹੈ। ਕਹਿਣ ਲੱਗੇ ਕਿ ਮਿੰਟ ਦਾ ਮੁੜਿਆ ਹੋਇਆ ਬੰਦਾ ਜੇਕਰ ਸਹੀ ਦਿਸ਼ਾ 'ਚ ਨਾ ਮਿਲੇ ਤਾਂ ਉਹ ਕਿੰਨੇ ਮੀਲ ਭਟਕ ਜਾਂਦਾ ਹੈ। ਹੁਣ ਇੱਕ ਬੰਦਾ ਕਿਤੇ ਅੱਗੇ ਨਿਕਲ ਜਾਵੇ ਅਤੇ ਉਸਨੇ ਪਲਟ ਕੇ ਆਉਣਾ ਹੋਵੇ ਤਾਂ ਕਿੰਨਾ ਸਫ਼ਰ ਕਰਨਾ ਪਵੇਗਾ।
ਸਤਿਗੁਰੂ ਮਹਾਰਾਜ ਕਹਿਣ ਲੱਗੇ ਕਿ ਦੇਖੀਂ, ਜੇ ਤੂੰ ਇੱਕ ਨੂੰ ਛੱਡ ਕੇ ਦੂਸਰਾ ਵੇਖ ਕੇ ਪੈਰ ਪੁੱਟ ਲਿਆ ਤਾਂ ਪਤਾ ਨਹੀਂ ਕਿੰਨੇ ਜਨਮ ਲੱਗ ਜਾਣਗੇ ਪਲਟ ਕੇ ਆਉਣ ਲਈ, ਇਸ ਮਨੁੱਖਾ ਦੇਹੀ ਨੂੰ ਪਾਉਣ ਦੇ ਲਈ। ਦੇਸ਼ ਵਿੱਚ ਇੱਕ ਹੋਵੇ ਬਾਦਸ਼ਾਹ ਅਤੇ ਪਿੰਡ ਵਿੱਚ ਇੱਕ ਹੋਵੇ ਚੌਧਰੀ, ਤਾਂ ਪਿੰਡ ਦੀ ਪਰਜਾ ਦਾ ਭਲਾ ਹੋ ਸਕਦਾ ਹੈ। ਪਰ ਜੇ ਕਿਤੇ ਪਿੰਡ ਵਿੱਚ ਦੋ ਰਾਜੇ ਹੋਣ, ਦੋ ਬਾਦਸ਼ਾਹ ਆਪਸ ਵਿੱਚ ਲੜਦੇ ਹੋਣ, ਤਾਂ ਉਸ ਪਿੰਡ ਦੇ ਲੋਕ ਕਦੇ ਵੀ ਸਕੂਨ ਨਾਲ ਨਹੀਂ ਬੈਠ ਸਕਦੇ। ਦੋਹਾਂ ਨੇ ਆਪਣਾ ਆਪਣਾ ਹੱਕ ਜਤਾਉਣਾ ਹੈ। ਉੱਥੋਂ ਦੇ ਰਹਿਣ ਵਾਲੇ ਲੋਕ ਦੁਖੀ ਹੋ ਜਾਣਗੇ। ਸਾਹਿਬ ਕਹਿਣ ਲੱਗੇ ਕਿ ਸੁਹਾਗਣ ਉਹ ਹੈ ਜਿਸ ਨੂੰ ਇੱਕ ਸਾਈਂ ਤੇ ਯਕੀਨ ਹੈ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਅਸੀਂ ਇਸ ਦਾ ਅਰਥ ਸਰੀਰ ਦੀ ਚਮੜੀ ਉੱਤੇ ਸ਼ਿੰਗਾਰ ਕਰਨਾ ਨਹੀਂ ਕਰਾਂਗੇ। ਇਸ ਦਾ ਅੱਖਰੀ ਅਰਥ ਇਹ ਹੈ ਕਿ ਜੇ ਕੋਈ ਲੱਖਾਂ ਸ਼ਿੰਗਾਰ ਕਰ ਲਵੇ ਤਾਂ ਤੇਰੇ ਕਿਸੇ ਅਰਥ ਨਹੀਂ ਆਉਣੇ। ਪੰਡਤ ਜੀ ਨੇ ਜਨੇਊ ਪਾਇਆ ਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਆਇਆ ਤੇ ਕਹਿਣ ਲੱਗਾ, ਮੈਂ ਬਿਲਕੁਲ ਧਰਮੀ ਹਾਂ। ਮੇਰੇ ਗੁਰੂ ਸਾਹਿਬ ਕਹਿਣ ਲੱਗੇ, ਕਿਉਂ? ਕਹਿੰਦਾ ਹੈ, ਮੈਂ ਜਨੇਊ ਪਾਇਆ ਹੈ। ਪਿਆਰਿਓ, ਦੂਜੇ ਨੂੰ ਕਹਿਣਾ ਬੜਾ ਆਸਾਨ ਹੈ। ਆਪਣੇ ਮਨ ਅੰਦਰ ਝਾਤੀ ਮਾਰ ਕੇ ਦੇਖੀਂ, ਤੂੰ ਕਿਤੇ ਭੇਖ ਤਾਂ ਨਹੀਂ ਲਈ ਬੈਠਾ। ਸਾਹਿਬ ਕਹਿਣ ਲੱਗੇ, ਪਿਆਰਿਆ, ਤੇਰਾ ਇਹ ਸ਼ਿੰਗਾਰ ਕਿਸੇ ਅਰਥ ਨਹੀਂ। ਬਾਬਾ ਫਰੀਦ ਜੀ ਕਹਿੰਦੇ ਹਨ, ਮਾਲਕਾ, ਮੇਰਾ ਸ਼ਿੰਗਾਰ ਦੇਖ ਕੇ ਲੋਕ ਕਹਿੰਦੇ ਨੇ ਕਿ ਮੈਂ ਫਕੀਰ ਹਾਂ, ਪਰ ਮੇਰੇ ਅੰਦਰ ਨੂੰ ਕੋਈ ਦੇਖੇ ਤਾਂ ਸਮਝ ਪੈ ਜਾਵੇ ਕਿ ਇਕੱਲਾ ਸ਼ਿੰਗਾਰ ਹੀ ਹੈ, ਮੇਰਾ ਅੰਦਰ ਖਾਲੀ ਹੈ। ਸਾਹਿਬ ਕਹਿੰਦੇ ਹਨ, ਜੋ ਪਹਿਨਦਾ ਹੈ ਉਸ ਦੇ ਅੰਦਰ ਕਮਾਈ ਵੀ ਹੋਵੇ। ਗੁਰਮੁਖੋ, ਸਾਹਿਬ ਸੱਚੇ ਪਾਤਸ਼ਾਹ ਨੇ ਰਹਿਤ ਦਿੱਤੀ ਹੈ, ਸਤਿਗੁਰੂ ਨੇ ਕਕਾਰਾਂ ਦੀ ਦਾਤ ਦਿੱਤੀ ਹੈ, ਪਰ ਨਾਲ ਹੀ ਇੱਕ ਗੱਲ ਕਹੀ ਹੈ ਕਿ ਇਹ ਕਕਾਰ ਤੇਰੀ ਸੁਰੱਖਿਆ ਲਈ ਹਨ। ਇਹ ਤੇਰੇ ਚਾਰ ਚੁਫੇਰੇ ਬਾੜ ਹੈ। ਬਾੜ ਉੱਥੇ ਚੰਗੀ ਲੱਗਦੀ ਹੈ ਜਿਸ ਖੇਤ ਦੇ ਅੰਦਰ ਫਸਲ ਹੋਵੇ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਲੱਖਾਂ ਸਿੰਗਾਰ ਕੀਤੇ ਪਰ ਕਿਸੇ ਅਰਥ ਨਹੀਂ ਆਏ ਜੇ ਸਾਈਂ ਨਾਲ ਨੇਹ ਨਹੀਂ। ਸੌ ਸਾਖੀ ਵਿੱਚ ਗੁਰਦੇਵ ਦਾ ਇੱਕ ਪਵਿੱਤਰ ਵਚਨ ਆਉਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਬੀਰ ਰਸ, ਕਾਵਿ ਰਸ, ਬੈਰਾਗ ਰਸ ਵਿੱਚ ਕੌਤਕ ਕੀਤੇ, ਉੱਥੇ ਸੱਚੇ ਪਾਤਸ਼ਾਹ ਨੇ ਹਾਸ ਰਸ ਦੇ ਕੌਤਕ ਵੀ ਕਰਨੇ ਅਤੇ ਉਹਨਾਂ ਕੌਤਕਾਂ ਵਿੱਚੋਂ ਵੀ ਗੁਰਮਤਿ ਉਪਦੇਸ਼ ਝਲਕਣਾ।
ਹਜ਼ੂਰ ਦੇ ਚਰਨਾਂ ਵਿੱਚ ਕੀਰਤਨੀਏ ਆਏ। ਜਦੋਂ ਉਹਨਾਂ ਸ਼ਬਦ ਪੜ੍ਹਨਾ ਤਾਂ ਰੋ ਪੈਣਾ, ਕਥਾ ਕਰਨੀ ਤਾਂ ਰੋ ਪੈਣਾ। ਐ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸਾਡੇ ਵਰਗਾ ਨੇਹ ਪਤਾ ਨਹੀਂ ਕਿਸੇ ਦੇ ਦਿਲ ਵਿੱਚ ਹੋਵੇ ਕਿ ਨਾ ਹੋਵੇ। ਸਾਹਿਬ ਨੇ ਇੱਕ ਦਿਨ ਪਹਿਰੇਦਾਰ ਨੂੰ ਕਿਹਾ ਕਿ ਜਿਹੜੇ ਸੱਜਣ ਰੋਜ਼ ਆ ਕੇ ਕੀਰਤਨ ਕਰਦੇ ਹਨ, ਇਹ ਜਦੋਂ ਜਾਣ ਲੱਗਣ ਤਾਂ ਸਾਡੀ ਆਗਿਆ ਤੋਂ ਬਿਨਾਂ ਇਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਬਾਹਰ ਨਹੀਂ ਜਾਣ ਦੇਣਾ। ਕੁਝ ਦਿਨ ਰਹੇ, ਹੁਣ ਅੰਦਰ ਪਰਿਵਾਰ ਦਾ ਮੋਹ ਦੀ ਤੰਦ ਨੇ ਖਿੱਚ ਪਾ ਲਈ। ਸੌ ਸਾਖੀ ਵਾਲਾ ਕਹਿੰਦਾ ਹੈ ਕਿ ਇੱਕ ਦਿਨ ਉਹ ਤੁਰਨ ਲੱਗੇ, ਸਮਾਨ ਬੰਨ੍ਹਿਆ, ਨਮਸਕਾਰ ਕੀਤੀ ਤੇ ਜਦੋਂ ਦਰਵਾਜ਼ੇ ਦੇ ਕੋਲ ਗਏ ਤਾਂ ਪਹਿਰੇਦਾਰ ਨੇ ਕਿਹਾ, ਤੁਸੀਂ ਵਾਪਸ ਚਲੇ ਜਾਓ, ਕਿਉਂਕਿ ਸਤਿਗੁਰੂ ਦੀ ਆਗਿਆ ਤੋਂ ਬਿਨਾਂ ਤੁਸੀਂ ਅਨੰਦਪੁਰ ਸਾਹਿਬ ਤੋਂ ਬਾਹਰ ਨਹੀਂ ਜਾ ਸਕਦੇ। ਕਈ ਦਿਨ ਬੀਤ ਗਏ, ਹੁਣ ਅੰਦਰ ਪਰਿਵਾਰ ਦੇ ਮੋਹ ਨੇ ਸਤਾਇਆ। ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਇੱਕ ਕੰਮ ਕਰੋ, ਇਸ ਤਰ੍ਹਾਂ ਤਾਂ ਜਾਇਆ ਨਹੀਂ ਜਾਣਾ, ਇੱਕ ਜਣੇ ਨੂੰ ਫੱਟੇ ਉੱਤੇ ਪਾਓ ਤੇ ਕਹਿ ਦੇਵਾਂਗੇ ਕਿ ਸਿੱਖ ਠੀਕ ਨਹੀਂ ਸੀ ਤੇ ਚਲਾਣਾ ਕਰ ਗਿਆ। ਇਸ ਨੂੰ ਫੱਟੇ ਉੱਤੇ ਪਾਓ ਤੇ ਉੱਪਰ ਚਾਦਰ ਪਾ ਕੇ ਸ਼ਬਦ ਪੜ੍ਹਦੇ ਜਾਵਾਂਗੇ, ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਇਸ ਦੇ ਬਹਾਨੇ ਸ਼ਹਿਰ ਤੋਂ ਬਾਹਰ ਨਿਕਲ ਜਾਵਾਂਗੇ ਤੇ ਬਾਹਰ ਜਾ ਕੇ ਫੱਟੇ ਨੂੰ ਖੋਲ੍ਹ ਦੇਵਾਂਗੇ। ਉਹਨਾਂ ਫੱਟੇ ਉੱਤੇ ਇੱਕ ਸੱਜਣ ਨੂੰ ਪਾਇਆ, ਉੱਪਰ ਚਿੱਟਾ ਬਸਤਰ ਤੇ ਨਾਲ ਨਾਲ ਗਾਈ ਜਾਣ। ਅੱਗਿਓਂ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਸਾਹਮਣੇ ਆ ਗਏ। ਕਹਿਣ ਲੱਗੇ, ਕੀ ਹੋਇਆ ਸੱਜਣੋ? ਕਹਿਣ ਲੱਗੇ, ਦਾਤਾ, ਤੇਰੇ ਸੇਵਕ ਤੇਰੇ ਅਨੰਨ ਸਿੱਖ ਦੀ ਰਾਤ ਰਾਤ ਚਲਾਣਾ ਕਰ ਗਏ ਹਨ, ਇਸ਼ਨਾਨ ਕਰਵਾਇਆ ਹੈ ਤੇ ਸੰਸਕਾਰ ਲਈ ਬਾਹਰ ਚੱਲੇ ਹਾਂ। ਸਾਹਿਬ ਰੁਕ ਗਏ, ਕਹਿਣ ਲੱਗੇ, ਇੰਨੀ ਭਾਵਨਾ ਵਾਲਾ ਸਾਡਾ ਗੁਰਸਿੱਖ ਹੈ, ਕਿੰਨਾ ਸੋਹਣਾ ਕੀਰਤਨ ਕਰਦਾ ਹੈ, ਕਿੰਨੀ ਸੋਹਣੀ ਆਵਾਜ਼ ਹੈ, ਕਿੰਨੀ ਸੋਹਣੀ ਬਾਣੀ ਪੜ੍ਹਦਾ ਹੈ, ਫਿਰ ਕਿਉਂ ਨਾ ਇਸ ਦੀ ਚਿਖਾ ਸਾਡੀਆਂ ਅੱਖਾਂ ਦੇ ਸਾਹਮਣੇ ਬਣਾਓ, ਬਾਹਰ ਕਿਉਂ ਬਣਾਉਂਦੇ ਹੋ? ਹੁਣ ਜਿਹੜਾ ਵਿਚਾਰਾ ਕੱਪੜੇ ਵਿੱਚ ਲਪੇਟਿਆ ਹੋਇਆ ਸੀ, ਉਸਨੇ ਕਿਹਾ ਕਿ ਹੁਣ ਬਣੇਗਾ ਕੀ? ਮਨੋਂ ਮਨ ਡਰਨ ਲੱਗ ਪਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਬੇਨਤੀਆਂ ਕਰਦਾ ਹੈ।
ਉਧਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਚਿਖਾ ਬਣਾਈ, ਪਰ ਉਹ ਸੱਜਣ ਹਲੇ ਵੀ ਬੋਲਿਆ ਨਹੀਂ। ਜਦੋਂ ਉਸ ਨੂੰ ਉੱਪਰ ਪਾਉਣ ਲੱਗੇ ਤਾਂ ਇੱਕਦਮ ਉੱਠ ਪਿਆ, ਕਹਿਣ ਲੱਗਾ, ਮਹਾਰਾਜ ਜੀ, ਤੁਸੀਂ ਜਾਣੀ ਜਾਣ ਹੋ, ਤੁਸੀਂ ਜਾਣ ਨਹੀਂ ਦਿੰਦੇ ਸੀ, ਇਸ ਲਈ ਤੁਹਾਨੂੰ ਭੁਲੇਖੇ ਵਿੱਚ ਪਾ ਕੇ ਨਿਕਲਣ ਲੱਗੇ ਸੀ। ਅੱਗੋਂ ਆਪਣੀ ਗਲਤੀ ਨਾ ਮੰਨੀ, ਕਹਿਣ ਲੱਗੇ, ਮਹਾਰਾਜ, ਜੇ ਅਸੀਂ ਚੱਲੇ ਸੀ ਤਾਂ ਗੁਰੂ ਦਾ ਕੰਮ ਹੈ ਕਿ ਪਰਦੇ ਪਾਉਣਾ, ਪਰ ਤੁਸੀਂ ਤਾਂ ਸਾਡਾ ਪਰਦਾ ਚ ਪਾੜ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਹਿਣ ਲੱਗੇ, ਗੁਰੂ ਦਾ ਕੰਮ ਪਰਦੇ ਪਾਉਣਾ ਹੈ, ਪਰ ਜੇ ਅੱਜ ਤੁਸੀਂ ਨਿਕਲ ਜਾਂਦੇ ਤਾਂ ਮਨੁੱਖਾ ਜਨਮ ਤੁਹਾਨੂੰ ਬੜੀ ਮੁਸ਼ਕਲ ਨਾਲ ਮਿਲਿਆ ਹੈ। ਤੁਸੀਂ ਘਰ ਜਾ ਕੇ ਕਹਿਣਾ ਸੀ ਕਿ ਕਿਹੋ ਜਿਹਾ ਗੁਰੂ ਹੈ, ਉਹੇ ਜਿਹੇ ਅਸੀਂ, ਜਿਹੋ ਜਿਹੇ ਅਸੀਂ ਹਾਂ ਉਹੇ ਜਿਹਾ ਗੁਰੂ ਹੈ। ਜੇ ਗੁਰੂ ਸੱਚਾ ਹੁੰਦਾ ਤਾਂ ਸਾਨੂੰ ਰੋਕ ਲੈਂਦਾ। ਹਜ਼ੂਰ ਕਹਿੰਦੇ ਨੇ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਜਿਸ ਦਿਨ ਇਸ ਸਰੀਰ ਨੇ ਬਿਨਸਣਾ ਹੈ ਉਸ ਵੇਲੇ ਤੈਨੂੰ ਮੁਰਦਾ ਕਰਾਰ ਕੀਤਾ ਜਾਵੇਗਾ। ਜਿਹੜੇ ਤੈਨੂੰ ਕੱਲ੍ਹ ਤੱਕ ਜਿਉਂਦਾ ਕਹਿ ਕੇ, ਆਪਣਾ ਆਪਣਾ ਕਹਿ ਕੇ ਤੇਰੇ ਨੇੜੇ ਲੱਗਦੇ ਸਨ, ਜਿਸ ਦਿਨ ਮੌਤ ਹੋਈ ਤਨ ਬਿਨਸਿਆ ਤਾਂ ਸਾਹਿਬ ਕਹਿੰਦੇ ਹਨ ਕਿ ਇੱਕ ਗੱਲ ਹੋਰ ਚੇਤੇ ਰੱਖੀਂ ਗੁਰਮੁਖਾ, ਜਦੋਂ ਤੂੰ ਘਰੋਂ ਜਾਂਦਾ ਹੈ ਤੇ ਤੁਰਨ ਲੱਗਿਆਂ ਕਹਿੰਦਾ ਹੈ ਕਿ ਮੈਂ ਇੰਨੇ ਸਮੇਂ ਤੱਕ ਆਪਣੀ ਮੰਜ਼ਿਲ 'ਤੇ ਪਹੁੰਚ ਜਾਵਾਂਗਾ, ਪਰ ਜਿਸ ਦਿਨ ਮੌਤ ਆਈ ਤਾਂ ਦੱਸ ਕੇ ਜਾਣਾ ਕਿ ਮੈਂ ਚੱਲਿਆ ਤਾਂ ਹਾਂ, ਪਰ ਮੈਂ ਮੁੜ ਕੇ ਆਉਣਾ ਨਹੀਂ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਉਹਨਾਂ ਨੇ ਕਿਸੇ ਨੂੰ ਇਹ ਭੇਤ ਦੱਸਿਆ ਨਹੀਂ ਕਿ ਅਸੀਂ ਇਸ ਨੂੰ ਕਿੱਥੇ ਲੈ ਕੇ ਚੱਲੇ ਹਾਂ। ਪਿਆਰਿਆ ਚੇਤੇ ਰੱਖੀਂ, ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਸ ਨੂੰ ਤੂੰ ਨੇਹ ਕੀਤਾ ਸੀ, ਇੱਕ ਖਿੰਨ ਲੱਗਾ ਕਿ ਸਾਰੇ ਛੱਡ ਕੇ ਪਰੇ ਹੋ ਗਏ। ਜਿਨ੍ਹਾਂ ਨਾਲ ਹੇਤ ਲੱਗਾ ਉਹਨਾਂ ਨੇ ਇੱਕ ਕੰਮ ਹੋਰ ਕੀਤਾ, ਜਿਨ੍ਹਾਂ ਨੂੰ ਆਪਣਾ ਕਹਿੰਦਾ ਸੀ ਉਹੀ ਚੁੱਕ ਕੇ ਲੈ ਗਏ। ਪਰ ਮੌਤ ਸਨਮੁਖ ਵੀ ਆ ਜਾਵੇ, ਹੱਥ ਮਰੋੜੈ ਤਨ ਕੱਪੇ। ਮੌਤ ਇੰਨੀ ਖਤਰਨਾਕ ਹੈ ਕਿ ਹੱਥ ਮੁੜ ਗਏ, ਤਨ ਕੰਬਣ ਲੱਗ ਗਿਆ। ਸਿਆਹ ਹੋ ਹੋਆ ਸੇਤ। ਜਿਨ੍ਹਾਂ ਦਾ ਤਨ ਪਹਿਲਾਂ ਕਾਲਾ ਸੀ ਜਾਂ ਹੋਰ ਰੰਗ ਦਾ ਸੀ, ਮੌਤ ਆਈ ਤਾਂ ਚਿੱਟਾ ਹੋ ਗਿਆ। ਫਿਰ ਜਿਸ ਮਨੁੱਖ ਨੇ ਕਰਮ ਕੀਤੇ ਉਸ ਦਾ ਅੱਗੇ ਕੀ ਬਣੇਗਾ? ਸਾਹਿਬ ਕਹਿਣ ਲੱਗੇ, ਜਿਹਾ ਬੀਜੈ ਸੋ ਲੂਣੈ। ਜੋ ਕੁਝ ਬੀਜਿਆ ਸੀ ਉਹ ਵੱਢ ਲਿਆ। ਕਰਮਾ ਸੰਦੜਾ ਖੇਤ। ਇਸ ਸਰੀਰ ਦੇ ਵਿੱਚ ਜਿਹੋ ਜਿਹੇ ਕਰਮਾਂ ਦਾ ਬੀਜ ਪਾਇਆ ਸੀ ਉਹੀ ਮਿਲਿਆ। ਫਿਰ ਪਿਆਰਿਆ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਹੁਣ ਅਸੀਂ ਕਹਾਂਗੇ ਕਿ ਇੱਥੋਂ ਤੱਕ ਦਾ ਸਿਰਫ ਨਿਰਾਸ਼ਤਾ ਹੀ ਪੱਲੇ ਪਈ। ਸਤਿਗੁਰੂ ਨੇ ਕਿਹਾ, ਇੰਨਾ ਉਦਾਸ ਨਾ ਹੋਵੀਂ, ਤੇਰੇ ਕੋਲ ਅਜੇ ਚਾਰ ਦਿਨ ਦਾ ਸਮਾਂ ਹੈ, ਇਹ ਕੰਮ ਕਰ ਲੈ। ਨਾਨਕ ਪ੍ਰਭ ਸਰਣਾਗਤੀ। ਜਿਹੜੇ ਮਨੁੱਖ ਪਰਮਾਤਮਾ ਦੇ ਚਰਨਾਂ ਦੀ ਸ਼ਰਨ ਵਿੱਚ ਚਲੇ ਜਾਣ, ਚਰਨ ਬੋਹਿਥ ਪ੍ਰਭ ਦੇਤ। ਲੋਕ ਕਹਿੰਦੇ ਹਨ ਕਿ ਸੰਸਾਰ ਸਮੁੰਦਰ ਡੋਬਦਾ ਹੈ, ਤੇ ਜੇ ਅੱਜ ਵੀ ਤੂੰ ਆਪਣੇ ਗੁਰੂ ਨੂੰ ਜਹਾਜ਼ ਸਮਝ ਕੇ ਉਸ ਦੇ ਚਰਨਾਂ ਨਾਲ ਜੁੜ ਜਾਵੇ ਤਾਂ ਉਹ ਤੈਨੂੰ ਡੁੱਬਣ ਨਹੀਂ ਦੇਵੇਗਾ। ਸੇ ਭਾਦੋਹਿ ਨਰਕ ਨਾ ਪਾਈਐ, ਭਾਦੋਂ ਦੇ ਮਹੀਨੇ ਵਿੱਚ ਉਹ ਕਦੇ ਵੀ ਨਰਕ ਵਿੱਚ ਨਹੀਂ ਡੁੱਬਣਗੇ। ਕੌਣ? ਸਾਹਿਬ ਕਹਿਣ ਲੱਗੇ, ਗੁਰ ਰੱਖਣ ਵਾਲਾ ਹੇਤ, ਜਿਨ੍ਹਾਂ ਨੂੰ ਰੱਖਣ ਵਾਲਾ ਗੁਰੂ ਹੈ। ਫਿਰ ਉਹਨਾਂ ਨੂੰ ਭਾਦੋਂ ਦੇ ਮਹੀਨੇ ਦੀ ਭਟਕਣਾ ਉਤੇ ਉਸ ਨੂੰ ਗੁਰੂ ਨਰਕ ਵਿੱਚ ਪੈਣ ਨਹੀਂ ਦਿੰਦਾ। ਪਰ ਇੱਕ ਗੱਲ ਜ਼ਰੂਰੀ ਹੈ, ਸੁਖਮਨੀ ਸਾਹਿਬ ਜੀ ਦਾ ਪਾਠ ਅਸੀਂ ਕਰਦੇ ਹਾਂ ਤੇ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਫਰਮਾਉਂਦੇ ਨੇ, ਸਤਿਗੁਰ ਸਿੱਖ ਕੀ ਕਰੈ ਪ੍ਰਿਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਵਚਨੀ ਹਰਿ ਨਾਮ ਉਚਰੈ। ਇਸ ਵਿੱਚ ਕੇਵਲ ਗੁਰੂ ਜੀ ਦੀ ਸਿਫਤ ਹੈ ਕਿ ਗੁਰੂ ਜੀ ਕੀ ਕਰਦੇ ਹਨ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਕਹਿਣ ਲੱਗੇ ਸਿੱਖ, ਸਤਿਗੁਰ ਆਪਣੇ ਸਿੱਖ ਦੀ ਰੱਖਿਆ ਕਰਦਾ ਹੈ, ਆਪਣੇ ਸਤਿਗੁਰਾਂ ਸਤ ਆਪਣੇ ਸਿੱਖਾਂ ਦੇ ਪਰਦੇ ਕੱਜਦਾ ਹੈ। ਸਿੱਖ ਕੀ ਕਰਦਾ ਹੈ, ਕਿਸ ਨੂੰ ਗੁਰੂ ਨਾਮ ਦਿੰਦਾ ਹੈ, ਕਿਸ ਦੀ ਗੁਰੂ ਸਹਾਇਤਾ ਕਰਦਾ ਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਜਿਹੜਾ ਗੁਰੂ ਦੇ ਚਰਨਾਂ ਨਾਲ ਲੱਗਿਆ ਹੈ। ਇੱਥੇ ਇਹ ਨਹੀਂ ਕਿ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਰਹਿਣ ਲੱਗ ਜਾਣਾ ਹੈ। ਇੱਥੇ ਗੁਰੂ ਮਹਾਰਾਜ ਕਹਿੰਦੇ ਨੇ, ਗੁਰ ਕਾ ਸਿੱਖ ਗੁਰ ਕੈ ਗ੍ਰਹਿ ਸੇਵਕ ਜੋ ਰਹੈ। ਇੱਥੇ ਗ੍ਰਹਿ ਦਾ ਸ਼ਬਦ ਅਰਥ ਹੈ ਜਿਹਦਾ ਮਨ ਆਪਣੇ ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਹੈ, ਸਵਾਸ ਸਵਾਸ ਆਪਣੇ ਗੁਰੂ ਦਾ ਸਿਮਰਨ ਕਰਦਾ ਹੈ, ਆਪਣੇ ਗੁਰੂ ਨੂੰ ਧਿਆਉਂਦਾ ਹੈ। ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨ ਜਨਾਵੈ। ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ। ਤਿਸ ਸੇਵਕ ਕੇ ਕਾਰਜ ਰਾਸ। ਫਿਰ ਸਤਿਗੁਰੂ ਮਹਾਰਾਜ ਉਹਦੇ ਕਾਰਜ ਆਪ ਰਾਸ ਕਰਦੇ ਨੇ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਫਿਰ ਗੁਰੂ ਪਾਤਸ਼ਾਹ ਮਹਾਰਾਜ ਉਹਨੂੰ ਆਪਣੇ ਚਰਨਾਂ ਨਾਲ ਜੋੜ ਕੇ ਉਹਦੇ ਮਨ ਦੇ ਅੰਦਰ ਦੀ ਭਟਕਣਾ ਨੂੰ ਖਤਮ ਕਰ ਦਿੰਦੇ ਨੇ। ਫਿਰ ਉਹ ਗੁਰੂ ਪਦਵੀ ਨੂੰ ਪ੍ਰਾਪਤ ਹੋ ਜਾਇਆ ਕਰਦਾ ਹੈ।
ਜੇ ਗੁਰੂ ਦੀ ਕਿਰਪਾ ਕਰਦੇ ਹੈ, ਫਿਰ ਜੇ ਸਿੱਖ ਆਪਣਾ ਆਪ ਭੇਟ ਕਰ ਦੇਵੇ ਤਾਂ ਫਿਰ ਗੁਰੂ ਜਹਾਜ਼ ਬਣ ਜਾਂਦਾ ਹੈ, ਫਿਰ ਉਹ ਆਪਣੇ ਸਿੱਖ ਨੂੰ ਕਦੇ ਡੁੱਬਣ ਨਹੀਂ ਦਿੰਦਾ। ਫਿਰ ਸਤ ਗੁਰਸਿੱਖ ਦੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਦਾਸ ਕੋਈ ਕਥਾਵਾਚਕ ਜਾਂ ਕੀਰਤਨੀਆ ਨਹੀਂ, ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਹਨ, ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬੁਲਾਉਂਦੇ ਨੇ, ਦਾਸ ਆਪ ਜੀ ਦੇ ਦਰਸ਼ਨ ਕਰਕੇ ਬੇਨਤੀ ਕਰਦਾ ਹੈ। ਸੋ ਆਪ ਜੀ ਨੇ ਅਰਦਾਸ ਬੇਨਤੀ ਕਰਨੀ ਕਿ ਦਾਸ ਨੂੰ ਹੋਰ ਵੀ ਸੁਮੱਤ ਬਖਸ਼ਣ, ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਬਖਸ਼ਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਗੱਜ ਕੇ ਆਖੋ ਜੀ, Waheguru ji ਕਾ ਖਾਲਸਾ, Waheguru ji ਕੀ ਫਤਿਹ।